ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਵੀ ਘਰ ਦੇ ਵਿੱਚ ਦੇਸੀ ਘਿਓ ਕਿਵੇਂ ਤਿਆਰ ਕੀਤਾ ਜਾਂਦਾ, ਬਿਲਕੁਲ ਪਿਓਰ ਘਿਓ, ਤੇ ਇਸ ਦੇ ਪਿੱਛੇ ਕਿੰਨੀ ਮਿਹਨਤ ਕਰਨੀ ਪੈਂਦੀ ਆ, ਕਿਉਂਕਿ ਬਹੁਤ ਜ਼ਿਆਦਾਤਰ ਲੋਕ ਇਸ ਤਰ੍ਹਾਂ ਕਹਿ ਦਿੰਦੇ ਆ ਵੀ ਦੇਸੀ ਘਿਓ ਬਹੁਤ ਮਹਿੰਗਾ ਹੁੰਦਾ, ਪਰ ਇਸ ਨੂੰ ਤਿਆਰ ਕਰਨ ਦੇ ਪਿੱਛੇ ਕਿੰਨੀ ਮਿਹਨਤ ਹੁੰਦੀ ਆ, ਅੱਜ ਦੀ ਇਹ ਪ੍ਰੋਸੈਸਿੰਗ ਤੁਹਾਨੂੰ ਦੱਸ ਰਹੇ ਆ ਜੀ। ਸਭ ਤੋਂ ਪਹਿਲਾਂ ਸਵੇਰੇ ਸਵੇਰੇ ਜਿਵੇਂ ਕਿ ਗਾਈਆਂ ਨੂੰ ਖਲ ਪੱਠੇ ਦਾਣਾ ਜੋ ਪਾਉਣਾ ਸੀਗਾ ਪਾ ਕੇ ਤੇ ਧਾਰ ਕੱਢ ਲਈ ਹੈ, ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਦੁੱਧ ਦੇ ਵਿੱਚੋਂ ਕਿੰਨਾ ਘਿਓ ਤਿਆਰ ਹੋ ਜਾਂਦਾ। ਤੇ ਇਹ ਵੀਡੀਓ ਬਣਾਉਣ ਦੇ ਵਿੱਚ ਬਹੁਤ ਮਿਹਨਤ ਲੱਗੂਗੀ ਜੀ, ਤੇ ਇਸ ਕਰਕੇ ਪੂਰੀ ਵੀਡੀਓ ਦੇਖਿਓ ਜ਼ਰੂਰ ਜੀ, ਤੇ ਦੱਸਿਓ ਕਮੈਂਟ ਕਰਕੇ ਕਿਹੋ ਜਿਹੀ ਲੱਗੀ ਵੀਡੀਓ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਹੁਣ।
ਤੌੜੀ ਆਪਾਂ ਧੋ ਲਈ ਆ, ਇਸ ਨੂੰ ਕਾੜਨਾ ਵੀ ਕਹਿ ਦਿੰਦੇ ਆ ਕਿਉਂਕਿ ਇਸ ਵਿੱਚ ਦੁੱਧ ਕੱਢਣ ਵਾਸਤੇ ਰੱਖਦੇ ਆ। ਤੇ ਗਾਂ ਦਾ ਦੁੱਧ ਆਪਾਂ ਚੋ ਕੇ ਪੁਣ ਕੇ ਕਿੰਨੀ ਦੇ ਵਿੱਚ ਪਾ ਲਿਆ ਸੀ। ਇਹ ਹੈਗਾ ਜੀ ਕਰੀਬਨ ਪੰਜ ਕਿੱਲੋ। ਤੇ ਹੁਣ ਆਪਾਂ ਪਾ ਲਿਆ ਤੌੜੀ ਦੇ ਵਿੱਚ। ਦੁੱਧ ਕਾੜਨ ਵਾਸਤੇ ਹਮੇਸ਼ਾ ਮਿੱਟੀ ਦਾ ਭਾਂਡਾ ਹੀ ਵਰਤਣਾ ਚਾਹੀਦਾ, ਕਿਉਂਕਿ ਐਲੂਮੀਨੀਅਮ ਜਾਂ ਸਿਲਵਰ ਜਾਂ ਹੋਰ ਕੋਈ ਭਾਂਡਾ ਜਿਹੜਾ ਉਹ ਸਿਹਤ ਵਾਸਤੇ ਵਧੀਆ ਨਹੀਂ ਹੁੰਦਾ। ਹੁਣ ਇਸ ਨੂੰ ਢੱਕਤਾ। ਇੱਧਰ ਆਪਾਂ ਲਿਆਂਦੀਆਂ ਪਾਥੀਆਂ ਤੇ ਆਪਾਂ ਪਾਵਾਂਗੇ ਚਾਰ ਪਾਥੀਆਂ। ਤੇ ਹੁਣ ਮੈਂ ਇਹਨਾਂ ਨੂੰ ਤੋੜ ਰਹੀ ਸੀਗੀ। ਇਹ ਜਿਹੜੀ ਹਾਰੀ ਆ ਇਹ ਘਰੇ ਬਣਾਈ ਹੋਈ ਆ, ਪਰ ਇਹ ਨਾ ਅੱਧੀ ਟੁੱਟ ਗਈ, ਹੁਣ ਅਸੀਂ ਅੱਧੀ ਦੀ ਵਰਤੋਂ ਕਰ ਰਹੇ ਆ। ਪਰ ਇਸ ਵਿੱਚ ਬਹੁਤ ਵਧੀਆ ਜੋ ਵੀ ਦਾਲ ਵਗੈਰਾ ਧਰਨੀ ਆ ਜਾਂ ਕੋਈ ਦੁੱਧ ਕਾੜਨਾ ਆ, ਵਧੀਆ ਕੱਢ ਜਾਂਦਾ। ਇੰਨਾ ਵੀ ਕਈ ਵਾਰ ਦੋ ਵਾਰੀ ਪਾਥੀਆਂ ਪਾਉਣੀਆਂ ਪੈਂਦੀਆਂ। ਤੇ ਹੁਣ ਮੈਂ ਸਾਰੀਆਂ ਪਾਥੀਆਂ ਤੋੜ ਲੈਂਦੀ ਆ। ਤਿੰਨ ਪਾਥੀਆਂ ਆਪਾਂ ਤੋੜ ਲਈਆਂ ਤੇ ਆਹ ਇੱਕ ਪਾਥੀ ਜਿਹੜੀ ਆ ਇਸ ਤਰ੍ਹਾਂ ਸਾਬਤੀ ਹੀ ਰੱਖਣੀ ਆ, ਤੇ ਬਾਕੀ ਜਿਹੜੀਆਂ ਤੋੜੀਆਂ ਪਾਥੀਆਂ ਸਾਈਡਾਂ ਤੇ ਪਾ ਦੇਣੀਆਂ। ਇਸ ਨਾਲ ਕੀ ਹੋਊਗਾ, ਜਦੋਂ ਆਪਾਂ ਇਸ ਤੇ ਅੱਗ ਪਾਵਾਂਗੇ ਤੇ ਇਹ ਪਾਥੀ ਹੌਲੀ ਹੌਲੀ ਧੁਖਦੀ ਰਹੂਗੀ। ਜਿਵੇਂ ਜਿਵੇਂ ਇਹ ਪਾਥੀ ਧੁਖੂਗੀ ਉਵੇਂ ਉਵੇਂ ਦੁੱਧ ਜਿਹੜਾ ਕੜੀ ਜਾਊਗਾ ਤੇ ਦੁੱਧ ਤੇ ਬਹੁਤ ਵਧੀਆ ਪਰਤਦਾਰ ਮਲਾਈ ਆ ਜਾਊਗੀ। ਤੇ ਲੋ ਜੀ, ਇੱਥੇ ਸਾਰੀਆਂ ਪਾਥੀਆਂ ਆਪਾਂ ਪਾਤੀਆਂ ਆ, ਯਾਨੀ ਟੋਟਲ ਚਾਰ ਪਾਥੀਆਂ ਪਾਈਆਂ। ਤੇ ਹੁਣ ਇਸ ਤੇ ਪਾਤੀ ਆ ਅੱਗ, ਅੱਗ ਧੁਖੂਗੀ ਤੇ ਫਿਰ ਉਸ ਤੋਂ ਬਾਅਦ ਆਪਾਂ ਰੱਖ ਦਾਂਗੇ ਜੀ ਇੱਥੇ ਤੌੜੀ। ਤੇ ਅੱਗ ਧੁਖਣੀ ਸ਼ੁਰੂ ਹੋ ਗਈ ਆ। ਹੁਣ ਆਪਾਂ ਰੱਖ ਦਿੰਦੇ ਹਾਂ ਇਸ ਤੇ ਤੌੜੀ। ਤੌੜੀ ਦੇ ਵਿੱਚ ਆਪਾਂ ਦੁੱਧ ਪਹਿਲਾਂ ਹੀ ਪਾਤਾ ਸੀਗਾ। ਤੇ ਹੁਣ ਇਸ ਤੋਂ ਬਾਅਦ ਇਸ ਵਿੱਚ ਆਪਾਂ ਪਾਉਂਦੇ ਆ ਇਹ ਲੋਹੇ ਵਾਲੀ ਖੁਰਚਣੀ। ਇਹ ਜਿਹੜਾ ਲੋਹਾ ਹੁੰਦਾ ਆਪਣੇ ਸਰੀਰ ਵਾਸਤੇ ਬਹੁਤ ਹੀ ਵਧੀਆ ਹੁੰਦਾ ਆ। ਤੇ ਇਸ ਨੂੰ ਆਪਾਂ ਦੁੱਧ ਵਿੱਚ ਪਾ ਦਿੰਦੇ ਆ ਤੇ ਜਿਵੇਂ ਜਿਵੇਂ ਦੁੱਧ ਕੜੂਗਾ ਉਵੇਂ ਉਵੇਂ ਲੋਹਾ ਵੀ ਦੁੱਧ ਵਿੱਚ ਘੁਲਦਾ ਰਹਿੰਦਾ ਆ, ਜਿਸ ਨਾਲ ਆਪਣੇ ਸਰੀਰ ਦੇ ਵਿੱਚ ਆਇਰਨ ਦੀ ਕਮੀ ਜਿਹੜੀ ਹੁੰਦੀ ਆ ਪੂਰੀ ਹੁੰਦੀ ਆ। ਜਿੰਨਾ ਦੁੱਧ ਪਾਇਆ ਸੀ ਉਸ ਤੋਂ ਅੱਧ ਆਪਾਂ ਪਾਣੀ ਪਾਤਾ, ਕਿਉਂਕਿ ਜਿਵੇਂ ਜਿਵੇਂ ਦੁੱਧ ਕੜੂਗਾ ਉਵੇਂ ਉਵੇਂ ਪਾਣੀ ਸੁੱਕਦਾ ਰਹਿੰਦਾ ਆ। ਇਸ ਨਾਲ ਦੁੱਧ ਥੱਲੇ ਵੀ ਨਹੀਂ ਲੱਗਦਾ ਤੇ ਮਲਾਈ ਵੀ ਜਿਹੜੀ ਗਾੜ੍ਹੀ ਆਉਂਦੀ ਆ। ਢੱਕ ਕੇ ਰੱਖਤਾ ਇੱਕ ਦੋ ਵਾਰੀ ਬਸ ਦੇਖਣਾ ਹੈ ਵੀ ਇਹ ਉਬਲੇ ਨਾ, ਇਸ ਕਰਕੇ ਇਹਨੂੰ ਢਕਿਆ ਵੀ ਕੋਈ ਚੀਜ਼ ਨਾ ਵਿੱਚ ਪੈ ਜੇ। ਪੰਜ ਘੰਟਿਆਂ ਬਾਅਦ ਦੇਖਿਆ ਬਹੁਤ ਹੀ ਵਧੀਆ ਮਲਾਈ ਜਿਹੜੀ ਆ ਆ ਗਈ ਆ। ਹੁਣ ਇਸ ਨੂੰ ਆਪਾਂ ਲਾਹ ਕੇ ਥੋੜ੍ਹਾ ਖੁੱਲ੍ਹੀ ਜਗ੍ਹਾ ਤੇ, ਹਵਾਦਾਰ ਜਗ੍ਹਾ ਤੇ ਰੱਖਦੇ ਹਾਂ, ਜਿੱਥੇ ਕਿ ਹਵਾ ਆਉਂਦੀ ਰਹੇ, ਦੁੱਧ ਠਰ ਜੇ, ਕਿਉਂਕਿ ਗਰਮੀ ਦਾ ਮੌਸਮ ਹੈ, ਘੱਟੋ ਘੱਟ ਇਹਨੂੰ ਤਿੰਨ ਘੰਟੇ ਠੰਡੇ ਹੋਣ ਵਾਸਤੇ ਵੀ ਚਾਹੀਦਾ ਆ। ਉਸ ਤੋਂ ਬਾਅਦ ਜੀ ਆਪਾਂ ਧੋ ਲਿਆ ਰਿੜਕਣਾ, ਜਿਸ ਵਿੱਚ ਲੱਸੀ ਰਿੜਕਦੇ ਆ ਉਸ ਨੂੰ ਰਿੜਕਣਾ ਕਹਿੰਦੇ ਆ। ਤੇ ਸ਼ਾਮ ਦਾ ਟਾਈਮ ਹੋ ਗਿਆ, ਤਿੰਨ ਘੰਟੇ ਠੰਡਾ ਕਰਨ ਤੋਂ ਬਾਅਦ ਆਪਾਂ ਦੁੱਧ ਪਾਤਾ ਇਸ ਵਿੱਚ। ਇਸ ਵਿੱਚ ਹੁਣ ਆਪਾਂ ਲਾ ਦੇਣਾ ਦੋ ਬੂੰਦਾਂ ਜਾਗ ਦੀਆਂ, ਜਿਸ ਨਾਲ ਜਿਹੜਾ ਆ ਦਹੀਂ ਬਹੁਤ ਵਧੀਆ ਜੰਮ ਕੇ ਤਿਆਰ ਹੋ ਜੂ। ਇਸ ਦੇ ਨਾਲ ਹੀ ਆਪਾਂ ਜਿਹੜਾ ਐਕਸਟਰਾ ਦੁੱਧ ਘਰੇ ਰੱਖਿਆ ਹੁੰਦਾ, ਉਹਦੀ ਮਲਾਈ ਵਗੈਰਾ ਹੁੰਦੀ ਆ, ਉਹ ਵੀ ਆਪਾਂ ਲਾਹ ਲਈ ਆ, ਕਿਉਂਕਿ ਇਹ ਵੀ ਪਾ ਦੇਣੀ ਆ, ਕਿਉਂਕਿ ਇਹ ਫਿਰ ਸਵੇਰ ਦੇ ਟਾਈਮ ਜਦੋਂ ਰਿੜਕੀਦਾ ਤੇ ਫਿਰ ਇਸ ਵਿੱਚ ਸਾਰੀ ਜਿਹੜੀ ਮਲਾਈ ਵਗੈਰਾ ਉਹ ਵੀ ਰਿੜਕ ਹੋ ਜਾਂਦੀ ਆ। ਤੇ ਲਓ ਜੀ, ਇੱਥੇ ਆਪਾਂ ਹੁਣ ਸਵੇਰ ਦਾ ਟਾਈਮ ਹੋ ਗਿਆ, ਦਹੀਂ ਆਪਾਂ ਕੱਢ ਲਿਆ, ਬਹੁਤ ਵਧੀਆ ਜੰਮ ਗਿਆ। ਜੇ ਜ਼ਿਆਦਾ ਗਰਮੀ ਹੋਵੇ ਤਾਂ ਫਿਰ ਆਪਾਂ ਇਸ ਨੂੰ ਪਾਣੀ ਦੇ ਵਿੱਚ ਵੀ ਰੱਖ ਸਕਦੇ ਹਾਂ, ਯਾਨੀ ਰਿੜਕਣੇ ਨੂੰ ਪਾਣੀ ਦੇ ਵਿੱਚ ਵੀ ਰੱਖ ਸਕਦੇ ਹਾਂ, ਤਾਂ ਇਹ ਤਾਂ ਕਿ ਜਿਹੜਾ ਇਹ ਜਮਾ ਬਿਲਕੁਲ ਠੰਡਾ ਰਵੇ। ਤੇ ਲਓ ਜੀ, ਹੁਣ ਆਪਾਂ ਇਸ ਵਿੱਚ ਪਾ ਰਹੇ ਹਾਂ ਬਰਫ਼ ਵਾਲਾ ਪਾਣੀ, ਕਿਉਂਕਿ ਗਰਮੀ ਬਹੁਤ ਹੈ ਤੇ ਦੁੱਧ ਹੈਗਾ ਲੂਹਾ, ਸੱਜਰ ਗਾਂ ਦਾ ਦੁੱਧ ਹੈ, ਇਸ ਕਰਕੇ ਇਸ ਵਿੱਚ ਬਰਫ਼ ਵਾਲਾ ਪਾਣੀ, ਦੋ ਡੋਂਗੇ ਬਰਫ਼ ਦੇ ਪਾਏ ਆ, ਠੰਡਾ ਪਾਣੀ ਪਾਇਆ। ਤੇ ਇਸ ਨੂੰ ਹੁਣ ਆਪਾਂ ਮਧਾਣੀ ਪਾ ਦਾਂਗੇ, ਰਿੜਕ ਲਾਂਗੇ। ਤੇ ਇਸ ਤੋਂ ਬਾਅਦ ਜਿਹੜਾ ਆ ਰਿੜਕਣ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ ਕਿ ਮੱਖਣੀ ਕਿੰਨੀ ਕੁ ਆ ਰਹੀ ਆ। ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਤਾਂ ਜਿਵੇਂ ਦੁੱਧ ਹੱਥਾਂ ਨਾਲ ਰਿੜਕਦੇ ਹੁੰਦੇ ਸੀ, ਘੜਿਆਂ ਦਾ ਪਾਣੀ ਪਾਉਂਦੇ ਹੁੰਦੇ ਸੀ, ਨਾ ਉਦੋਂ ਫਰਿੱਜਾਂ ਹੁੰਦੀਆਂ ਸੀ ਤੇ ਨਾ ਹੀ ਮਧਾਣੀਆਂ ਹੁੰਦੀਆਂ ਸੀਗੀਆਂ। ਹੁਣ ਤਾਂ ਜਿਵੇਂ ਬਿਜਲੀ ਤੇ ਮਧਾਣੀਆਂ ਨਾਲ ਰਿੜਕਦੇ ਆ ਤਾਂ ਦਸ ਮਿੰਟ ਦੇ ਵਿੱਚ ਘਿਓ ਆ ਜਾਂਦਾ। ਤੇ ਇੱਥੇ ਆਪਾਂ ਮਧਾਣੀ ਜਿਹੜੀ ਆ ਬੰਦ ਕਰਤੀ ਸੀ ਤੇ ਤੁਸੀਂ ਦੇਖ ਰਹੇ ਹੋ ਮੱਖਣੀ ਵਧੀਆ ਆ ਗਈ ਆ। ਪਰ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਇਹ ਸੱਜਰ ਗਾਂ ਦਾ ਲੋਹਾ ਦੁੱਧ ਹੈ ਤੇ ਇਸ ਨੂੰ ਦੋ ਵਾਰ ਰਿੜਕਣ ਦੀ ਜ਼ਰੂਰਤ ਪੈਂਦੀ ਆ ਤੇ ਬਰਫ਼ ਵੀ ਕਾਫੀ ਪਾਉਣੀ ਪੈਂਦੀ ਹੈ, ਫਿਰ ਜਾ ਕੇ ਠੰਡਾ ਹੁੰਦਾ ਆ। ਤੇ ਇੱਥੇ ਮੈਂ ਇੱਕ ਵਾਰੀ ਮੱਖਣੀ ਕੱਢ ਲੂੰਗੀ, ਉਸ ਤੋਂ ਬਾਅਦ ਦੂਸਰੀ ਵਾਰ ਫਿਰ ਪਾਉਂਗੀ, ਕਿਉਂਕਿ ਤੁਹਾਨੂੰ ਪਤਾ ਵੀ ਇਹ ਬੜੀ ਮਿਹਨਤ ਦਾ ਕੰਮ ਹੁੰਦਾ ਤੇ ਵੀਡੀਓ ਬਣਾਉਣੀ ਉਹ ਤੋਂ ਜ਼ਿਆਦਾ ਮਿਹਨਤ ਦਾ ਕੰਮ, ਕੈਮਰਾ ਵਗੈਰਾ ਸੈੱਟ ਕਰਨਾ ਹੈ ਨਾ। ਇਸ ਕਰਕੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ, ਕਿਉਂਕਿ ਜਿਹੜਾ ਘਰ ਦਾ ਪਿਓਰ ਦੇਸੀ ਘੇ ਬਣਾਉਣਾ ਇਸ ਤੇ ਵੀ ਬਹੁਤ ਮਿਹਨਤ ਲੱਗਦੀ ਆ। ਤੇ ਲਓ ਜੀ, ਇੱਧਰ ਮੱਖਣੀ ਆ ਗਈ ਆ, ਮੱਖਣੀ ਆਪਾਂ ਕੱਢ ਰਹੇ ਹਾਂ। ਦੇਖੋ ਇੱਧਰ ਲੱਡੂ ਬਣਾ ਬਣਾ ਕੇ ਹੁਣ ਮੱਖਣੀ ਕੱਢਾਂਗੇ। ਤੇ ਇਸ ਨਾਲ ਕੀ ਹੁੰਦਾ ਹੈ, ਇਸ ਤਰ੍ਹਾਂ ਮੱਖਣੀ ਕੱਢਣ ਨਾਲ ਇਸ ਵਿੱਚ ਲੱਸੀ ਨਹੀਂ ਰਹਿੰਦੀ ਗੀ, ਤਾਂ ਕਰਕੇ ਆਪਾਂ ਬਿਲਕੁਲ ਇਸ ਦੀ ਲੱਸੀ ਕੱਢ ਕੇ ਫਿਰ ਜਿਸ ਜਦੋਂ ਇਸ ਨੂੰ ਗਰਮ ਕਰਨਾ ਆ ਤਾਂ ਫਿਰ ਇਸ ਵਿੱਚ ਜ਼ਿਆਦਾ ਲੱਸੀ ਨਹੀਂ ਹੁੰਦੀ ਗੀ, ਛੇਤੀ ਹੀ ਘਿਓ ਬਣ ਜਾਂਦਾ ਆ। ਤੇ ਲਓ ਜੀ, ਇੱਥੇ ਆਪਾਂ ਹੁਣ ਕੱਢ ਰਹੇ ਸੀਗੇ ਮੱਖਣੀ ਤੇ ਤਾਜ਼ੀ ਤਾਜ਼ੀ ਮੱਖਣੀ ਜਿਵੇਂ ਪਰੌਂਠਿਆਂ ਦੇ ਨਾਲ ਖਾਓ ਤਾਂ ਬਹੁਤ ਹੀ ਸਵਾਦ ਲੱਗਦੀ ਹੈ, ਟੇਸਟੀ ਲੱਗਦੀ ਹੈ ਚਟਨੀ ਦੇ ਨਾਲ।
ਤੇ ਆਪਾਂ ਜਿਹੜੇ ਹੁਣ ਤੁਹਾਨੂੰ ਦੱਸਿਆ ਹੀ ਸੀਗਾ ਵੀ ਮੱਖਣੀ ਆਪਾਂ ਦੋ ਵਾਰੀ ਰਿੜਕ ਲਿਆ ਸੀਗਾ ਤੇ ਮੱਖਣੀ ਇੱਥੇ ਕੱਢ ਲਈ ਸੀਗੀ। ਹੁਣ ਇਸ ਨੂੰ ਆਪਾਂ ਗਰਮ ਕਰਕੇ ਬਣਾਵਾਂਗੇ ਘਿਓ, ਤੇ ਇਸ ਦੀ ਵੀਡੀਓ ਆਪਾਂ ਤੁਹਾਡੇ ਨਾਲ ਕੱਲ੍ਹ ਸ਼ੇਅਰ ਕਰਾਂਗੇ, ਕਿਉਂਕਿ ਆਪਾਂ ਕੁਛ ਇੱਕ ਟ੍ਰਿਕ ਵੀ ਸ਼ੇਅਰ ਕਰ ਰਹੇ ਹਾਂ ਮੱਖਣੀ ਤੋਂ ਘਿਓ ਬਣਾਉਣ ਦੀ, ਬਹੁਤ ਹੀ ਛੇਤੀ ਛੇਤੀ ਜਿਹੜੀ ਕਿਵੇਂ ਬਣਾ ਸਕਦੇ ਹਾਂ ਈਜ਼ੀ ਤਰੀਕੇ ਨਾਲ। ਇਸ ਕਰਕੇ ਤੁਸੀਂ ਆਪਣੇ ਚੈਨਲ ਦੇ ਨਾਲ ਬਣੇ ਰਹਿਣਾ। ਅੱਜ ਵਾਲੀ ਵੀਡੀਓ ਤੁਸੀਂ ਐਂਡ ਤਾਈਂ ਦੇਖੀ ਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।